ਕਹਿੰਦੇ ਗੋਸ਼ਾ ਬੜੈਚ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਦੂਜੇ ਪਾਸੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਇੱਕ ਆਓ ਸਾਹਮਣੇ ਵੇਖਾਂਗੇ ਚਾਰ ਜਾਫੀ ਤਿਆਰ ਬਰ ਤਿਆਰ ਖੇਡ ਦੇ ਮੈਦਾਨ ਦੇ ਵਿੱਚ। ਅਨੁਮਸ਼ਾਨਾ ਕਬੱਡੀ ਕਲੱਬ ਗੁਰਦਾਸਪੁਰ ਦੀ ਟੀਮ ਦੀਆਂ ਆ ਜਾਫੀ ਤੇ ਦੂਜੇ ਪਾਸੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਟੀਮ ਖੇਡਦੀ ਹੈ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ club U S A plus France the team, Gurpreet Boparai ਹੋਰਾਂ ਦੀ ਟੀਮ ਹੈ। ਇੱਕ ਪਾਸੇ ਕਹਿੰਦੇ ਵਾਲੀ ਥਾਪੀਆਂ ਮਾਰ ਰਹੀ ਹੈ।
ਲਓ ਅਮਨ ਦੀ ਰੇਡ ਦੇ ਇੱਕ ਪਾਸੇ ਪੀਤੂ ਆ ਮੇਰੇ ਵੀਰੋ, ਤੇ ਪੀਤੂ ਦੇ ਨਾਲ ਹੈਪੀ ਆ। ਅੱਜ ਜਿੱਥੋਂ ਦਾ ਪੰਜਾਬ ਦਾ ਲੋਕ ਗਾਇਕ ਰਣਜੀਤ ਬਾਵਾ ਗਾ ਗਿਆ ਕਿ ਮੈਨੂੰ ਫਿਰ ਦੁਬਾਰਾ ਦੱਸੀ ਬਾਪੂ ਗੱਲਾਂ ਲਾਹੌਰ ਦੀਆਂ। ਪਰ ਆਹ ਵੇਖਾਂਗੇ ਅਮਨ, ਪਰ ਪੁਆਇੰਟ ਰੇਡਰ ਦੇ ਹਿੱਸੇ। ਮਾਰ ਦਿਓ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਨਹੀਂ ਆਉਂਦਾ ਪਰ ਟਰੱਕ ਟੈਕਸੀ ਜਹਾਜ਼ ਚਲਾਉਣ ਕੁੜੀਆਂ, ਨੰਬਰ ਲੈ ਕੇ ਸਕੂਲਾਂ ਤੇ ਕਾਲਜਾਂ ਚੋਂ ਆ ਮਾਂ ਬਾਪ ਦਾ ਨਾਂ ਚਮਕਾਉਣ ਕੁੜੀਆਂ, ਕਿਸੇ ਗੱਲੋਂ ਵੀ ਮੁੰਡਿਆਂ ਤੋਂ ਘੱਟ ਹੈ ਨਹੀਂ, ਢੋਲ ਵੱਜੇ ਤੇ ਭੰਗੜੇ ਪਾਉਣ ਕੁੜੀਆਂ। ਆਹ ਰੇਡ ਪੈ ਗਈ ਠੱਠੇ ਵਾਲਿਆ।
ਆਓ ਸਾਹਮਣੇ ਕਹਿੰਦੇ ਸ਼ਾਰਦਾ ਦੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਹੈ। ਦੂਜੇ ਪਾਸੇ ਮੈਨੂੰ ਲੱਗਦਾ ਪੀਤੂ ਹੈ। ਆਓ ਸਾਹਮਣੇ ਕਹਿੰਦੇ ਪੀਤੂ ਨੇ ਲਾ ਜੱਫਾ, ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਆ
ਲਓ ਗੋਸਾਂ ਦੀ ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ। ਗੋਸਾਂ
ਇੱਕ ਬੁਲਟ ਮੋਟਰਸਾਈਕਲ ਤੇ ਵੀਰ ਕੋਈ ਇੱਥੇ ਆਇਆ ਤੇ ਆਪਣਾ ਬੁਲਟ ਮੋਟਰਸਾਈਕਲ ਗਰਾਊਂਡ ਦੇ ਵਿੱਚ ਲਾ ਕੇ ਆਵੇ। ਮੇਜਰ ਹਿੰਦੁਸਤਾਨੀ ਨੇ ਬੁਲਟ ਮੋਟਰਸਾਈਕਲ ਦੇ ਉੱਪਰ ਕਰਤੱਵ ਕਰਨਾ ਹੈ। ਬੁਲਟ ਮੋਟਰਸਾਈਕਲ ਵੀਰ ਕੋਈ ਵੀਰ ਦੇ ਕੋਲ ਹੈ ਤੇ ਇੱਕ ਬੁਲਟ ਮੋਟਰਸਾਈਕਲ ਗਰਾਊਂਡ ਦੇ ਵਿੱਚ ਚਾਹੀਦਾ ਹੈ। ਇੱਕ ਬੁਲਟ ਮੋਟਰਸਾਈਕਲ ਗਰਾਊਂਡ ਦੇ ਵਿੱਚ ਆਵੇ।
ਆ ਕੁੜੀ ਦਾ ਧਾਰੀਵਾਲ ਦੇ ਲਾਗੇ ਮੇਰੇ ਵੀਰਿਓ, ਆ ਕੋਟ ਸੰਤੋਖ ਰਾਏ ਵਾਲੀ ਇਸ ਵੇਲੇ ਕਹਿੰਦੇ ਰੇਡ ਪਾਉਣ ਦੇ ਲਈ ਚੜ੍ਹਦੇ ਸੂਰਜ ਨੂੰ ਸਜਦਾ ਕਰਦੀ ਹੈ। ਇੱਕ ਪਾਸੇ ਕਹਿੰਦੇ ਆ ਕੁੜੀ ਡੱਕ ਲੈਣ ਦੀ ਗੱਲ ਕਰਦੀ ਹੈ, ਆ ਫੜਿਆ ਗੁੱਟ, ਕਹਿੰਦੀ ਹੁਣ ਭੂਆ ਸੁੱਟ, ਲੱਗਦਾ ਯੋਰ ਪੱਟ ਵਿੰਕਲ। ਮਾਰ ਦਿਓ ਤਾੜੀਆਂ। ਪੰਜ ਸੌ ਰੁਪਈਆ ਸਾਡੇ ਮਿੱਤਰ ਮਾਨ ਅਮਰੀਕਾ ਵਾਲੇ ਆ ਭਰਾਵਾਂ ਵੱਲੋਂ ਪਹੁੰਚਾ, ਹਰਿੰਦਰ ਯੂ ਐਸ ਏ ਮਾਣ ਕਰਦਾ ਤੇ ਪੰਜ ਸੌ ਰੁਪਈਆ ਬਹੁਤ ਵੱਡੇ ਪਿਆਰ ਸਤਿਕਾਰ ਜਿਹੜੇ ਆ ਉਹ ਭੇਜੀ ਹੈ।
ਆਓ ਸਾਹਮਣੇ ਕਹਿੰਦੇ ਜੱਸੀ ਰੇਡ ਪਾਉਣ ਦੇ ਲਈ ਵਧੀ ਹੋਈ ਜੱਫਰਵਾਲ ਵਾਲੀ। ਆ ਸਾਹਮਣੇ ਜੱਸੀ ਦੀ ਰੇਡ ਹੈ। ਦੂਜੇ ਪਾਸੇ ਆ ਜਾਫੀ ਕਹਿੰਦੀ ਮੈਂ ਰੋਕਾਂ, ਮੈਂ ਡੱਕ ਪਾਵਾਂ। ਆਓ ਸਾਹਮਣੇ ਕਬੱਡੀ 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 ਕਬੱਡੀ। ਆਓ ਘੜੀ ਦੀਆਂ ਸੂਈਆਂ ਕਰਦੀਆਂ ਟਿਕ ਟਿਕ। ਆ ਜਾਫੀ ਦੂਜੇ ਪਾਸੇ ਜੱਸੀ ਜੱਫਰਵਾਲ ਵਾਲੀ। ਇਹ ਆ ਸਵਾਦ ਹੈ, ਇੱਕ ਵਾਰੀ ਤਾੜੀ ਮਾਰ ਦਿਓ ਦਰਸ਼ਕ ਵੀਰੋ। ਇਹ ਮਾਣ ਪਿਆਰ ਭੇਜਦੇ ਆ ਗੁਰਮਨ ਸਿੰਘ ਜੀ ਆਸਟ੍ਰੇਲੀਆ ਤੋਂ, ਉਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ, ਕਿਉਂਕਿ ਸਮਾਂ ਸਾਰਿਆਂ ਕੋਲ ਨਹੀਂ, ਪਰ ਅੱਜ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵੀਰ ਜਿਹੜੇ ਆ।
ਗੋਸਾਂ ਦੀ ਰੇਡ ਪੰਜ ਸੌ ਦੀ ਹੈ ਮੇਰੇ ਵੀਰੋ। ਕਿੰਨਾ ਵੱਲੋਂ? ਆ ਬਿੱਟੂ ਕਾਲੋ, ਆ ਜੂਨੀਅਰ ਟਰੱਕਿੰਗ ਵਾਲੇ ਅਮਰੀਕਾ ਵਾਲੇ ਭਰਾ ਹਰਵੰਦਰ ਯੂ ਐਸ ਏ ਵੱਲੋਂ, ਅਭੇਜੀਤ ਕਾਲੋ ਯੂ ਐਸ ਏ ਤੇ ਕੈਪਟਨ ਤੇਜਾ ਵੀਲਾ ਅਮਰੀਕਾ ਰਹਿੰਦਾ ਤੇ ਉਹਨਾਂ ਦਾ ਵੀਰ ਆ ਮਿੱਤਰ ਮਾਨ ਬੀਡੀਪੀਓ ਸਾਹਿਬ ਵੱਲੋਂ ਆ ਪੰਜ ਸੌ ਦੇ ਦਿਓ ਜੀ।
ਔਰ ਰੇਡ ਪਾਉਣ ਦੇ ਲਈ ਠੱਡੇ ਵਾਲਿਆ ਕੁੜੀ ਫਿਰ
ਉਹ ਸ਼ਾਰਦਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਧੀ ਹੋਈ ਹੈ ਕਿ ਚਾਰ ਦਿਨ ਮੌਜਾਂ ਮਾਣ ਕੇ ਲਾ ਕੇ ਸੁੱਖਾਂ ਦੇ ਸਮੁੰਦਰਾਂ ਚ ਤਾਰੀ, ਨੀ ਆਲੇ ਮਾਏ ਸਾਂਭ ਕੁੰਜੀਆਂ, ਧੀਆਂ ਛੱਡ ਚੱਲੀਆਂ ਸਰਦਾਰੀ। ਉਹ ਸਾਹਮਣੇ ਕਹਿੰਦੇ ਪੀਤੂ ਆ ਜਲੰਧਰ ਵਾਲੀ, ਲਾ ਜੱਫਾ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ।
ਜੱਸੀ ਆ ਗਈ ਹੈ, ਜੋ ਆ ਤਾਂ ਗਈ ਹੈ, ਜਾਓ ਹੁਣ ਚਾਰ ਕੁੜੀਆਂ ਦੀ ਮਰਜ਼ੀ ਦੇ ਨਾਲ ਹੀ ਆ ਵੇਖਾਂਗੇ ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣਨਾ ਪੈਰ ਤੇਰੀ ਦੀ ਝਾਂਜਰ ਤੇਰੇ ਨਾਲ ਨਾਲ ਤੁਰਨਾ, ਜਾਂ ਬਣ ਜਾਣਾ ਗਾਨੀ ਤੇਰੀ ਦੇ ਮਣਕੇ, ਅੱਜ ਤੈਨੂੰ ਟੱਕਰਾਂਗੇ ਆ ਸੱਜਰੇ ਸਰੀਕ ਤੇਰੇ ਬਣ ਕੇ।
ਉਹ ਸੱਜਰੇ ਸ਼ਰੀਕ ਤੇਰੇ ਬਣ ਕੇ। ਹੁਣ ਕਹਿੰਦੇ ਟਵਿੰਕਲ ਦੀ ਕਬੱਡੀ ਹੈ, ਪੀਤੂ ਹੁਣ ਕੱਤੀਆਂ ਤੋਂ ਕਹਿੰਦੇ ਇਕਤਾਲੀ ਹੋਣ ਨੂੰ ਫਿਰਦੇ ਆ। ਆਓ ਸਾਹਮਣੇ ਬੱਲੇ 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 ਹੂ, ਉਹ ਫੜਿਆ ਗੁੱਟ, ਪਰ ਦੂਜੇ ਪਾਸੇ ਟਵਿੰਕਲ ਮਾਰਦੀ ਆ ਧੱਕੇ। ਆਓ ਸਾਹਮਣੇ ਪੁਆਇੰਟ ਜੋੜਦੀ ਆਪਣੀ ਟੀਮ ਦੇ ਖਾਤੇ ਦੇ ਵਿੱਚ ਟਵਿੰਕਲ ਹੈ। ਜੱਸੀ ਨੇ ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਬਹੁਤ ਵਧੀਆ ਮੈਚ ਚੱਲਦਾ ਨਾ ਲੜਕੀਆਂ ਦਾ, ਨਾ ਧੀਆਂ ਦਾ, ਨਾ ਬੱਚੀਆਂ ਦਾ, ਇਹਦੇ ਮੈਚ ਖੇਡ ਦੇ ਮੈਦਾਨ ਦੇ ਵਿੱਚ
ਏ ਬੱਲੇ ਵੱਲੋਂ ਬੱਲੇ ਵੱਲੋਂ ਜੱਸੀ ਲਈ ਪੰਜ ਸੌ ਹੈ।
ਤੇ ਪੈਸੇ ਨਾਲ ਦੀ ਨਾਲ ਫੜੀ ਚੱਲ ਇਹਨਾਂ ਪਲੇਅਰਾਂ ਦੇ, ਇਹਨਾਂ ਖਿਡਾਰਨਾਂ ਦੇ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਹੈ। ਟੀਮਾਂ ਨੂੰ ਮੇਰੀ ਬੇਨਤੀ ਹੈ ਬਿਨਾਂ ਦੇਰੀ ਕੀਤੇ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਖੇਡ ਗਰਾਊਂਡ ਦੇ ਵਿੱਚ ਆ ਜਾਣ।
ਲਾਓ ਪੀਤੂ ਲਾ ਜੱਫਾ, ਬੱਲੇ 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 ਕਰਾ ਗਈ ਹੈ। ਤਾੜੀਆਂ ਮਾਰ ਦੋ ਯੋਰਾਰ, ਇਹ ਪੀਤੂ ਦਾ ਜੱਫਾ। ਉਧਰ ਮੰਨਾ ਯੂ ਐਸ ਏ ਧਾਕੜ ਜੱਟ ਅਮਰੀਕਾ ਤੋਂ ਲਾਈਵ ਜੁੜਿਆ ਹੈ ਮੇਰੇ ਵੀਰੋ। ਪੱਤਰ ਟਰਾਂਸਪੋਰਟ ਵਾਲੇ ਅਮਰੀਕਾ ਵਾਲੇ ਭਰਾ ਮਾਣ ਕਰਦੇ ਐ। ਆ ਬਿੱਲਾ ਸਾਡਾ ਭਰਾ ਯੂ ਐਸ ਏ ਤੋਂ, ਜੀਤਾ ਯੂ ਐਸ ਏ ਤੋਂ, ਇੰਦਾ ਯੂ ਐਸ ਏ ਤੋਂ, ਇਹ ਬੌਂਸ ਨੇ ਆ ਸਾਡੇ ਮੰਨੇ ਧਾਕੜ ਜੱਟ ਦੇ ਮੇਰੇ ਵੀਰੋ, ਅਮਰੀਕਾ ਤੋਂ ਲਾਈਵ ਜੁੜੇ ਹੋਏ ਨੇ। ਯਾਰਾਂ ਦੇ ਯਾਰ ਨੇ ਕਿ ਜੱਟ ਕੋਲੋਂ ਘਾਟ ਨਹੀਂ ਹੋ ਪੈਸੇ ਧੇਲੇ ਦੀ, ਉੱਚੀ ਆ ਹਵੇਲੀ ਅਮਰੀਕਾ ਵਾਲੇ ਦੀ।
ਅਮਰੀਕਾ ਵਾਲੇ ਦੀ ਉੱਚੀ ਆ ਹਵੇਲੀ ਅਮਰੀਕਾ ਵਾਲੇ ਦੀ। ਉਹ ਕਹਿੰਦੇ ਅਮਰੀਕਾ ਵਾਲਿਆਂ ਦਾ, ਉਹ ਕਹਿੰਦੇ ਫਰਾਂਸ ਵਾਲਿਆਂ ਦਾ। ਉਹ ਅਗਲੀ ਰੇਡ ਉਹ ਕਹਿੰਦੇ ਟਵਿੰਕਲ ਨੇ ਪਾ ਦਿੱਤੀ ਹੈ ਕਿ ਮੁੰਡਿਆਂ ਵਾਂਗੂ ਜਿੱਦ ਨਹੀਂ ਕਰਦੀਆਂ, ਅੱਗੇ ਹੋ ਹੋ ਰਹਿਣ ਲੜਦੀਆਂ, ਫੇਰ ਵੀ ਕਮੇ ਨਿਕੰਮੀਆਂ, ਮਾਈ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ।
ਆ ਬੱਲੇ ਵੱਲੋਂ ਬੱਲਾ ਕਹਿੰਦਾ ਪੰਜ ਸੌ ਜੱਸੀ ਜੱਫਰਵਾਲ ਵਾਲੀ ਤੇ ਲਾ ਦਿਓ। ਆ ਜੱਸੀ ਹੈ, ਜੱਫਰਵਾਲ ਪਿੰਡ ਹੈ ਧਾਰੀਵਾਲ ਦੇ ਲਾਗੇ ਮੇਰੇ ਵੀਰੋ, ਪਰ ਜੱਸੀ ਪੁਆਇੰਟ ਆਪਣੀ ਟੀਮ ਲਈ ਜੋੜਦੀ ਹੋਈ ਤੇ ਪੰਜ ਸੌ ਆ ਸਰਬਕੋਟੀਆ ਕੁੜੀਆਂ ਦਾ ਫੜ ਲਵੀਂ ਆ ਚੋਟੀ ਦਾ ਮੈਚ ਆ ਪੰਜ ਸੌ ਲੈ ਜਾ ਮੈਥੋਂ ਮੇਰਾ ਵੀਰ। ਅਮਨ ਦੀ ਰੇਡ ਤੇ ਬੋਲ ਠੱਠੇ ਵਾਲੇ ਦੇ। ਆਹ ਰੇਡ ਪੈ ਗਈ ਆ ਖੇਡ ਮੈਦਾਨ ਦੇ ਵਿੱਚ। ਕੁੜੀਆਂ ਨੇ ਇਹ ਮਾਣ ਨੇ, ਕੁੱਖ ਵਿੱਚ ਧੀ ਧਰਤੀ ਹੇਠ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ।
ਖਤਮ ਕਹਾਣੀ। ਉਧਰ ਮਨਜਿੰਦਰ ਸਿੰਘ ਜੀ ਸਾਡੇ ਕਾਲੋ ਸਾਹਿਬ ਦੁਬਈ ਤੋਂ ਲਾਈਵ ਜੁੜੇ ਹੋਏ, ਉਹਨਾਂ ਦਾ ਧੰਨਵਾਦ ਹੈ। ਗੋਸ਼ਾ U S A, Mani U S A, Gora U S A ਤੇ ਹਰਵਿੰਦਰ ਸਿੰਘ ਜੀ ਅੱਡੀ ਯੂ ਐਸ ਏ, ਉਹਨਾਂ ਦਾ ਧੰਨਵਾਦ ਹੈ। ਨਾਲ ਸਾਡਾ ਵੀਰ ਅਮਰੀਕ ਸਿੰਘ ਜੀ ਕਾਲੋ ਯੂ ਐਸ ਏ ਤੋਂ, ਉਹ ਵੀ ਲਾਈਵ ਜੁੜੇ ਹੋਏ ਆ। ਗੁਰਮਨ ਸਿੰਘ ਜੀ ਵੀਰ ਸਾਡਾ ਆਸਟ੍ਰੇਲੀਆ ਤੋਂ ਲਾਈਵ ਜੁੜੇ ਹੋਏ ਆ, ਸਾਰਿਆਂ ਦਾ ਧੰਨਵਾਦ ਹੈ। ਆਹ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਰੇਡਰ ਪਾਉਣ ਦੇ ਲਈ ਵਾਧੀ ਹੋਈ, ਪਰ ਦੂਜੇ ਪਾਸੇ ਦੋ ਨੰਬਰ ਤੋਂ ਲੱਗੀ ਆ ਖਿਡਾਰਨ ਖੇਡ ਮੈਦਾਨ ਦੇ ਵਿੱਚ। ਆਓ ਪੈਂਦਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਮੁਕਾਬਲਾ ਚੋਟੀ ਦਾ। ਆਹ ਸਾਹਮਣੇ ਪਈਆਂ ਦੋਹਾਂ ਭੈਣਾਂ ਦੀਆਂ ਜੱਫੀਆਂ, ਜਿਵੇਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਨੂੰ ਮਿਲਦੀਆਂ ਏ।
ਜਿਵੇਂ ਕੁੜਮਣੀਆਂ ਕੁੜਮਣੀਆਂ ਮਿਲਦੀਆਂ ਹੁੰਦੀਆਂ ਨੇ। ਅਗਲੀ ਰੇਡ ਟਵਿੰਕਲ ਕੋਟ ਸੰਤੋਖ ਰਾਏ ਪਿੰਡ ਵਾਲੀ ਤਿਆਰ ਬਰ ਤਿਆਰ ਆ ਮੇਰੇ ਵੀਰੋ। ਪੰਜਾਬ ਦੇ ਵੱਡੇ ਵੱਡੇ ਕਬੱਡੀ ਕੱਪਾਂ ਦੇ ਵਿੱਚ ਆਹ ਕੁੜੀ ਬੱਲੇ ਬੱਲੇ ਕਰਵਾਉਂਦੀ ਹੈ ਮੇਰੇ ਵੀਰੋ। ਆਹ ਸਾਹਮਣੇ ਰੇਡ ਪਾ ਦਿੱਤੀ ਹੈ। ਜੇਕਰ ਧੀ ਨਹੀਂ ਜੰਮੂਗੀ, ਨਾ ਮਾਂ ਦਾ ਰਿਸ਼ਤਾ, ਨਾ ਚਾਚੀ ਦਾ ਰਿਸ਼ਤਾ, ਨਾ ਤਾਈ ਦਾ ਰਿਸ਼ਤਾ, ਦੁਨੀਆ ਦੇ ਸਾਰੇ ਰਿਸ਼ਤੇ ਖਤਮ ਹੋ ਜਾਣਗੇ, ਕਿਉਂਕਿ ਧੀਆਂ ਨਾਲ ਸੰਸਾਰ ਹੈ, ਧੀਆਂ ਨਾਲ ਜੱਗ ਹੈ। ਆਓ ਵੇਖਾਂਗੇ ਪੁਆਇੰਟ ਟਵਿੰਕਲ ਆਪਣੀ ਟੀਮ ਲਈ ਜੋੜਦੀ ਹੋਈ ਤੇ ਜੱਸੀ ਆ ਗਈ ਹੈ ਠੱਠੇ ਵਾਲਿਆ।
ਆ ਕਹਿੰਦੇ ਮੈਚ ਦਾ ਹਾਫ ਸਮਾਂ ਹੋ ਗਿਆ। ਅਗਲੇ ਮੈਚ ਦੀਆਂ ਟੀਮਾਂ ਦੇ ਖਿਡਾਰੀ ਜਿਹੜੇ ਖੇਡ ਗਰਾਊਂਡ ਦੇ ਵਿੱਚ ਆ ਜਾਣ। ਅਗਲੇ ਮੈਚ ਦੀਆਂ ਟੀਮਾਂ ਦੇ ਖਿਡਾਰੀ ਜਿਹੜੇ ਆ ਉਹ ਖੇਡ ਗਰਾਊਂਡ ਦੇ ਵਿੱਚ ਆ ਜਾਣ। ਇੱਕ ਆ ਛੋਟੀ ਜੀ ਫੇਲਾ ਵੀਰ ਆਏ ਆ।
ਮੇਜਰ ਬੰਦ ਕਰ ਲਾ ਮੇਰਾ ਵੀਰ, ਹੁਣ ਦੋ ਮਿੰਟ ਮੈਚ ਚੱਲ ਪਿਆ। ਮੇਜਰ ਹਿੰਦੁਸਤਾਨੀ ਮਿਸ ਮੈਡਮ ਜੋਤੀ ਆਈ ਹੈ ਨਾਲ, ਬੁਲਟ ਮੋਟਰਸਾਈਕਲ ਤੇ ਸਟੰਟ ਹੋਣੇ ਹੈ, ਮਾਣ ਵਾਲੀ ਗੱਲ ਹੈ। ਮੇਜਰ ਹਿੰਦੁਸਤਾਨੀ ਮਿਸ ਮੈਡਮ ਜੋਤੀ, ਪਰ ਸਾਹਮਣੇ ਵਾਹ ਜੱਸੀ ਜ਼ਫਰਵਾਲ ਦੀ ਧਰਤੀ, ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ ਤੇ ਪੁਆਇੰਟ ਰੇਡਰ ਦਾ।
ਕਬੱਡੀ ਟੀਮਾਂ ਛੇ ਆਲ ਓਪਨ ਕਬੱਡੀ ਟੀਮਾਂ ਤੇ ਇੱਕ ਮੈਚ ਇਹਨਾਂ ਖਿਡਾਰੀਆਂ ਦਾ ਖੇਡਿਆ ਜਾਵੇਗਾ ਕੱਲ ਨੂੰ ਪਿੰਡੀ ਪਿੰਡ ਦੇ ਵਿੱਚ। ਬਹੁਤ ਵੱਡਾ ਖੇਡ ਮੇਲਾ ਫਤਿਹਗੜ੍ਹ ਚੂੜੀਆਂ ਦੇ ਕੋਲ, ਪੁੱਜਿਓ ਜਰੂਰ। ਆਓ ਸਾਹਮਣੇ ਕਹਿੰਦੇ ਕਬੱਡੀ ਟਵਿੰਕਲ ਦੀ,
ਪੁੱਜਿਓ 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 ਜ਼ਰੂਰ। ਆਹ ਕੱਲ ਨੂੰ ਉਨੱਤੀ ਤਰੀਕ ਹੈ ਤੇ ਕਹਿੰਦੇ ਸੱਤੀ ਸੌ ਫਾਉ ਟਰੈਕਟਰ ਦਿੱਤੇ ਜਾਣੇ ਐ ਪੰਡੋਰੀ ਦੀ ਧਰਤੀ ਤੇ ਮੇਰੇ ਵੀਰੋ। ਆਹ ਸੱਤੀ ਸੌ ਫੌਰ ਭਾਈ ਸਾਲੂ ਦੇ ਤਪ ਸਥਾਨ ਤੇ ਕਿ ਮਾਣ ਵਾਲੀ ਗੱਲ ਹੈ। ਆਹ ਸੱਤੀ ਸੌ ਫੌ ਟਰੈਕਟਰ ਬੈਸਟ ਰੇਡਰ ਤੇ ਸਟਾਪਰ ਨੂੰ ਕੱਲ ਨੂੰ ਦਿੱਤੇ ਜਾਣੇ ਐ, ਪਰ ਟੱਕਰ ਕਿਹਦੇ ਨਾਲ ਹੋਵੇਗੀ? ਇਸ ਵੇਲੇ ਕੁੜੀ ਨੇ ਰੇਡ ਪਾ ਦਿੱਤੀ ਹੈ। ਆਹ ਵੇਖਾਂਗੇ ਡਿੱਗਦੀ ਢੈਂਦੀ ਪੈਂਦੀ ਤੇਰੀ ਹੂਰ ਨਾ ਮਾਰ ਜ਼ਾਲਮਾ।
ਪੇਕੇ ਤੱਤੜੀ ਦੇ ਦੂਰ ਬੇਨਾ ਮਾਰ ਜ਼ਾਲਮਾ, ਪੇਕੇ ਤੱਤੜੀ ਦੇ ਦੂਰ ਹੋਵੇਗਾ। ਮਣੀ ਮੁਲਤਾਨੀ ਫਰਾਂਸ ਵਾਲਾ ਵੀਰ ਸੱਦੇ ਦਿੰਦਾ ਹੈ, ਗਿੱਧਾ ਕਮਾਨਪੁਰੀਆ ਢਿੱਲੋਂ ਫਰਾਂਸ ਵਾਲਾ ਸੱਦੇ ਦੇ ਰਿਹਾ ਹੈ। ਨਾਲ ਸਾਡਾ ਵੀਰ ਟਿੰਕਾ ਮਜੀਠਾ ਫਰਾਂਸ ਵਾਲੇ ਵੀਰਾਂ ਵੱਲੋਂ ਸੱਦੇ ਹੈ। ਗੁਰਪ੍ਰੀਤ ਸਿੰਘ ਸਾਡਾ ਵੀਰ ਬੋਪਾ ਰਾਏ ਯੂ ਐਸ ਏ ਵਾਲਾ ਉਹ ਸੱਦੇ ਦੇ ਰਿਹਾ ਹੈ। ਜਤਿੰਦਰ ਯੂ ਐਸ ਏ ਸੱਦੇ ਦੇ ਰਿਹਾ ਹੈ। ਲਾਲੀ ਬੋਪਾ ਰਾਏ ਸੱਦੇ ਦਿੰਦੇ ਆ ਦੇ ਮੈਦਾਨ ਦੇ ਵਿੱਚ।
ਲਓ ਜੱਸੀ ਆ ਜ਼ਫਰਵਾਲ ਦੀ ਧਰਤੀ ਮੇਰੇ ਵੀਰੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਵਾਧੀ ਹੋਈ। ਇਸ ਵੇਲੇ ਚਾਰੇ ਮਟਿਆਰਾਂ ਤਿਆਰ ਬਰ ਤਿਆਰ ਆ, ਕਦੇ ਸੱਜੇ ਕਦੇ ਖੱਬੇ, ਫੜਦੀ ਆ ਗੁੱਟ ਕੁੜੀ, ਆਓ ਹੁੰਦੀ ਹੋਈ ਬੱਲੇ ਬੱਲੇ, ਲੱਗਦਾ ਹੈ ਯੋਰ ਪਰ ਨਹੀਂ ਰੀਸਾਂ ਖੇਡ ਮੈਦਾਨ ਦੇ ਵਿੱਚ। ਪਰ ਕੁੜੀਆਂ ਚਿੜੀਆਂ ਨੇ, ਇਹ ਪਰ ਨਹੀਂ ਹੁੰਦੇ ਕੁੜੀਆਂ ਦੇ, ਇਹ ਪੇਕੇ ਸਹੁਰੇ ਹੁੰਦੇ ਆ ਪਰ ਘਰ ਨਹੀਂ ਹੁੰਦੇ ਕੁੜੀਆਂ ਦੇ।
ਯੂਐਸਏ ਵਾਲਿਆਂ ਦਾ, ਕੈਲੀਫੋਰਨੀਆ ਵਾਲੇ ਦਾ ਧੰਨਵਾਦ ਹੈ। ਨਾਲ ਅਭਿਜੀਤ ਕਾਲੋ ਯੂਐਸਏ ਵਾਲਿਆਂ ਦਾ ਧੰਨਵਾਦ ਹੈ। ਨਾਲ ਮਿੱਤਰ ਮਾਨ ਸਿੰਘ ਜੀ ਕਾਲੋ ਸਾਹਿਬ, ਵੀਡੀਓ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰਲੇ ਪਾਸੇ ਮੈਨੂੰ ਲੱਗਦਾ ਅਮਨ, ਦੂਜੇ ਪਾਸੇ ਪੀਤੂ, ਇਹ ਉਹ ਥਾਪੀ ਵੱਜੀ ਹੈ। ਆਹ ਸਾਹਮਣੇ ਕਹਿੰਦੇ ਪੀਤੂ ਨੇ ਥਾਪੀਆਂ ਦੀ ਸ਼ੁਰੂਆਤ ਕਰ ਦਿੱਤੀ ਹੈ।